ਹੋ ਗਿਆ ਅੱਜ ਤੁਹਾਨੂੰ ਸਨਮਾਨ ਮਿਲਿਆ ਸਿਮੀ ਮਰਵਾਹਾ ਉਹਦੇ ਬਾਰੇ ਕੀ ਮਤਲਬ ਤੁਹਾਡਾ ਹੈ ਵਿਚਾਰ ਮੇਰਾ ਨਾਮ ਸਾਖਸ਼ੀ ਹੈ ਮੈਂ ਅਸਿਸਟੈਂਟ ਪ੍ਰੋਫੈਸਰ ਆਫ ਲਾ ਡੀਏਵੀ ਯੂਨੀਵਰਸਿਟੀ ਚ ਕੰਮ ਕਰ ਰਹੀ ਹਾਂ ਮੈਨੂੰ ਅੱਜ ਦੇ ਦਿਨ ਸਿਮੀ ਮਰਵਾਹਾ ਚੈਰੀਟੇਬਲ ਮੈਮੋਰੀਅਲ ਟਰਸਟ ਵੱਲੋਂ ਨਿਯੋਤਾ ਆਇਆ ਇਸ ਇਸ ਨਿਯੋਤੇ ਨੂੰ ਮੈਂ ਬਹੁਤ ਸਨਮਾਨ ਦੇ ਨਾਲ ਸਵੀਕਾਰ ਕਰਕੇ ਇੱਥੇ ਪੇਸ਼ ਹੋਈ ਐਜ਼ ਅ ਸਟੂਡੈਂਟ ਆਫ ਪੰਜਾਬ ਯੂਨੀਵਰਸਿਟੀ ਯੂ ਸੋਲ ਦੀ ਮੈਂਬਰ ਏਟ ਮਾਸ ਕਮਿਊਨੀਕੇਸ਼ਨ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਿਮੀ ਮਰਵਾਹਾ ਮੈਡਮ ਬਹੁਤ ਇੱਕ ਇਨਸਪੀਰੇਸ਼ਨ ਹੈ ਯੰਗ ਜਰਨਲਿਜ਼ਮ ਨੂੰ ਪ੍ਰਮੋਟ ਕਰਨ ਦੀ ਤੇ ਯੰਗ ਜਰਨਲਿਜ਼ਮ ਨੂੰ ਪ੍ਰਮੋਟ ਕਰਨਾ ਇੱਕ ਸਾਡਾ ਇੱਕ ਬਹੁਤ ਇੱਕ ਇਨੀਸ਼ੀਏਟਿਵ ਲੈਣਾ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਇੱਕ ਜਰਨਲਿਜ਼ਮ ਇੱਕ ਇਦਾਂ ਦਾ ਹੈ ਜੋ ਕਿ ਸੋਸਾਇਟੀ ਨੂੰ ਇੰਪੈਕਟਫੁਲੀ ਚੇਂਜ ਕਰ ਸਕਦਾ ਹੈ ਜਰਨਲਿਜ਼ਮ ਹੀ ਹੈਪ ਕਿ ਜੋ ਇੱਕ ਸੋਸਾਇਟੀ ਦੇ ਵਿੱਚ ਚੇਂਜ ਆਫ ਥੋਟ ਲੈ ਕੇ ਆ ਸਕਦਾ ਹੈ ਤਾਂ ਸਾਨੂੰ ਵੱਧ ਤੋਂ ਵੱਧ ਯੰਗ ਜਰਨਲਿਜ਼ਮ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਅੱਜ ਦੇ ਸਮੇਂ ਦੀ ਪੱਤਰਕਾਰਤਾ ਬਾਰੇ ਤੁਹਾਡਾ ਕੀ ਕਹਿਣਾ ਹੈ ਅੱਜ ਦੇ ਸਮੇਂ ਦੀ ਪੱਤਰਕਾਰਤਾ ਦੇ ਵਿੱਚ ਕੁਝ ਚੇਂजेस ਲੈ ਕੇ ਆਣੇ ਜ਼ਰੂਰੀ ਹੈ ਗਵਰਨਮੈਂਟ ਵੀ ਇਨੀਸ਼ੀਏਟਿਵ ਲੈ ਰਹੀ ਹੈ ਸਾਨੂੰ ਆਪਣੇ ਤੌਰ ਤੇ ਵੀ ਇਨੀਸ਼ੀਏਟਿਵ ਲੈਣੇ ਚਾਹੀਦੇ ਆ ਤੇ ਸੋਸਾਇਟੀ ਦੇ ਜਿਹੜੇ ਅਸਲੀ ਮਸਲੇ ਹੈ ਉਹਨਾਂ ਦੇ ਉੱਤੇ ਜ਼ਿਆਦਾ ਧਿਆਨ ਦੇ ਕੇ ਸੋਸ਼ਲ ਜਸਟਿਸ ਨੂੰ ਪ੍ਰਮੋਟ ਕਰਨ ਦਾ بیس ਪ੍ਰਿੰਟ মিডিਆ ਹੈਗਾ ਪੱਤਰਕਾਰੀ ਦਾ ਜੀ ਸ਼ੁਰੂਆਤ ਵੀ ਉੱਤੋਂ ਹੋਈ ਆ ਹੁਣ ਉਹਨੂੰ ਕਾਫੀ ਚੁਣੌਤੀਆਂ ਨੇ ਸੋਸ਼ਲ ਮੀਡੀਆ ਤੋਂ ਲੱਗਦਾ ਕਿ ਹੋਰ ਡਾਊਨ ਚਲਾ ਜਾਏਗਾ ਪ੍ਰਿੰਟ মিডিਆ ਨਹੀਂ ਸਰ ਟ੍ਰੈਡੀਸ਼ਨਲ ਮੀਨਸ ਅਸੀਂ ਪਹਿਲਾਂ ਯੂਜ਼ ਕਰਦੇ ਸੀਗੇ ਪ੍ਰਿੰਟ ਮੀਡੀਆ ਦੇ ਵਿੱਚ ਹੁਣ ਬਦਲਦੇ ਤੌਰ ਦੇ ਉੱਤੇ ਆਪਾਂ ਡਿਜੀਟਲ ਮੋਡ ਦੇ ਵਿੱਚ ਆ ਗਏ ਆਂ ਡਿਜੀਟਲ ਮੋਡ ਦੇ ਵਿੱਚ ਕਨਵਰਟ ਕਰਨ ਵਾਸਤੇ ਵਾਕਿਫ ਹੈ ਕਿ ਸਾਨੂੰ ਚੈਲੰਜਸ ਫੇਸ ਕਰਨੇ ਪਾਉਗੇ ਤੇ ਉਹ ਚੈਲੰਜਸ ਫੇਸ ਕਰਨ ਨੂੰ ਸਾਨੂੰ ਨੀਤੀਆਂ ਦਾ ਬਦਲਾਵ ਕਰਨਾ ਪਏਗਾ ਅਗਰ ਅਸੀਂ ਉਹ ਨੀਤੀਆਂ ਦਾ ਬਦਲਾਵ ਕਰਕੇ ਚੇਂਜਸ ਲੈ ਕੇ ਆਵਾਂਗੇ ਤਾਂ ਇਸ ਸੋਸਾਇਟੀ ਦੇ ਵਿੱਚ ਬਹੁਤ ਅੱਛਾ ਇੱਕ ਜਰਨਲਿਜ਼ਮ ਦਾ ਰੋਲ ਅਦਾ ਹੋ ਸਕਦਾ ਪਰ ਇੱਕ ਦੌਰ ਵੀ ਆ ਜਿਹਦੇ ਨਾਲ ਸਵਾਲ ਖੜੇ ਹੁੰਦੇ ਨੇ ਪੱਤਰਕਾਰਤਾ ਤੇ ਗੋਦੀ ਮੀਡੀਆ ਕੇਜੀ ਮੀਡੀਆ ਇੱਕ ਗਲਬੇ ਵਾਲਾ ਮੀਡੀਆ ਉਹਦੇ ਬਾਰੇ ਕੀ ਕਹਿਣਾ ਬាទ ਸਰ ਉਹ ਮੀਡੀਆ ਦਾ ਇੱਕ ਜਰਨਲ ਪਬਲਿਕ ਦਾ ਜੋ ਇੱਕ ਪੱਖ ਹੈ ਉਹ ਮੀਡੀਆ ਇੱਕ ਸਾਹਮਣੇ ਆ ਕੇ ਲੈ ਕੇ ਆਉਂਦਾ ਮੀਡੀਆ ਨੂੰ ਅਸੀਂ ਡੈਮੋਕ੍ਰੇਸੀ ਦਾ ਇੱਕ ਫੋਰਥ ਪਿੱਲਰ ਕਹਿੰਦੇ ਆ ਫੋਰਥ ਪਿੱਲਰ ਜਿਹੜਾ ਕਿ ਇੱਕ ਗਵਰਨਮੈਂਟ ਦੀ ਚਾਕੀ ਦੱਸਦਾ ਹੈ ਕਿ ਉਹ ਕੀ ਬੋਲਣਾ ਚਾਹ ਰਹੀ ਹੈ ਗਵਰਨਮੈਂਟ ਜਰਨਲ ਪਬਲਿਕ ਨੂੰ ਜਰਨਲ ਪਬਲਿਕ ਗਵਰਨਮੈਂਟ ਦੇ ਨਾਲ ਕੀ ਨਿਯੋਤਾ ਰੱਖਣਾ ਚਾਹੁੰਦੇ ਨੇ ਉਹ ਸਾਰਾ ਕੁਝ ਜੋ ਇੰਟਰ ਰਿਲੇਸ਼ਨਸ਼ਿਪ ਹੈ ਉਹ ਮੀਡੀਆ ਇੱਕ ਅਦਾ ਕਰਦਾ ਤਾਂ ਮੀਡੀਆ ਦੇ ਉੱਤੇ ਇਲਜ਼ਾਮ ਲਗਾਣਾ ਜਾਂ ਜੇ ਵੀ ਹੈ ਜੋ ਵੀ ਹੈ ਇਹ ਗਲਤ ਹੈ ਸਾਨੂੰ ਇੱਕ ਮੀਡੀਆ ਨੂੰ ਅੱਛੇ ਮੋਟਿਵ ਦੇ ਨਾਲ ਦੇਖ ਕੇ ਸੁੰਨਾ ਚਾਹੀਦਾ ਹੈ ਤਾਂ ਅਸੀਂ ਪ੍ਰੋਮੋਟ ਸਾਡੀ ਸੰਸਥਾ ਜੀ ਸਿਮੀ ਮਰਵਾਹਾ ਮੈਮੋਰੀਅਲ ਚੈਰੀਟੇਬਲ ਟਰਸਟ ਮੇਰਾ ਨਾਮ ਬਲਜੀਤ ਮਰਵਾਹਾ ਹੈ ਮੈਂ ਮੈਂਬਰ ਟਰਸਟੀ ਹੈਗਾ ਔਰ 21 ਸਾਲ ਪਹਿਲਾਂ 2004 ਚ ਅਸੀਂ ਇਹ ਟਰਸਟ ਦੀ ਸਥਾਪਨਾ ਕੀਤੀ ਸੀਗੀ ਸਮਾਜ ਸੇਵਾ ਦੇ ਖੇਤਰਾਂ ਚ ਅਸੀਂ ਕੰਮ ਕਰ ਰਹੇ ਹਾਂ ਅਸੀਂ ਲੋੜਵੰਦਾ ਦੀ ਮਦਦ ਕਰਦੇ ਹਾਂ ਬਜ਼ੁਰਗਾਂ ਦੀ ਮਦਦ ਕਰਦੇ ਹਾਂ ਬੇਸਹਾਰਾ ਲੋਕਾਂ ਦੀ ਮਦਦ ਕਰਦੇ ਹਾਂ TV ਵਰਗੀ ਬਿਮਾਰੀ ਲਈ ਅਸੀਂ ਡਾਟ ਸੈਂਟਰ ਵੀ ਚਲਾ ਰਿਹਾ ਸਾਡਾ ٹرسٹ ਕਾਫੀ ਲੰਬੇ ਸਮੇਂ ਤੋਂ ਔਰ ਖਾਸ ਕਰ ਅਸੀਂ ਪੱਤਰਕਾਰਾਂ ਨੂੰ ਉਤਸ਼ਾਹਿਤ ਕਰਨ ਲਈ ਇਹ 2004 ਤੋਂ ਲਗਾਤਾਰ ਪ੍ਰੋਗਰਾਮ ਕਰਦੇ ਹਾਂ ਚੰਡੀਗੜ੍ਹ ਪ੍ਰੈਸ ਕਲੱਬ 'ਚ ਹੁੰਦਾ ਹਰ ਸਾਲ ਸਿਮੀ ਮਰਵਾਹਾ ਜਿਨ੍ਹਾਂ ਦੇ ਨਾਂ ਤੇ ਇਹ ٹرسٹ ਬਣਿਆ ਉਹਨਾਂ ਦਾ ਜਨਮ ਦਿਨ ਹੁੰਦਾ ਹੈ 3 April ਨੂੰ ਅੱਜ ਕਿ ਆਪਾਂ 47ਵਾਂ ਜਨਮ ਦਿਨ ਉਹਨਾਂ ਦਾ ਮਨਾਉਂਦੇ ਹੋਏ ਜਿਹੜਾ ਹੈਗਾ ਇਹ ਨੌਜਵਾਨ ਪੱਤਰਕਾਰ ਸਨਮਾਨਿਤ ਕੀਤੇ ਨੇ ਔਰ ਇਸ ਸਾਲ ਅਸੀਂ ਇੱਕ ਸਾਡੀ ਖਾਸੀਅਤ ਹੈ ਕਿ ਹਰ ਸਾਲ ਅਸੀਂ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਸਕਮ ਦਾ ਕੋਰਸਪੋਂਡੈਂਸ ਟਾਪਰ ਹੁੰਦਾ ਹੈ ਰੈਗੂਲਰ ਵਾਲ ਨੂੰ ਸਨਮਾਨ ਮਿਲਦਾ ਪਰ ਕੋਰਸਪੋਂਡੈਂਸ ਵਾਲੇ ਨੂੰ ਨਹੀਂ ਮਿਲਦਾ ਸੀ ਇਹ ਸਿਲਸਿਲਾ ਅਸੀਂ ਚਲਾਇਆ ਸੀ ਤੇ ਇਸ ਸਾਲ ਜਿਨਾਂ ਨੂੰ ਸਨਮਾਨ ਮਿਲਿਆ ਦਸੂਆ ਹੁਸ਼ਿਆਰਪੁਰ ਤੋਂ ਹੈਗੇ ਨੇ ਤੇ ਡੀਏਵੀ ਯੂਨੀਵਰਸਿਟੀ ਜਲੰਧਰ ਜਿਹੜੀ ਹੈ ਉੱਥੇ ਅਸਿਸਟੈਂਟ ਪ੍ਰੋਫੈਸਰ ਨੇ ਸਾਖਸ਼ੀ ਜੀ ਉਹ ਵੀ ਸਾਡੇ ਨਾਲ ਅੱਜ ਇਸ ਟਾਈਮ ਮੌਜੂਦ ਨੇ ਅੱਜ ਇਹਨਾਂ ਨੂੰ ਸਰਮਾਨਿਤ ਕੀਤਾ ਗਿਆ। ਸਿਮੀ ਮਰਵਾਹਾ ਨਾਲ ਜੋ ਇਨਸੀਡੈਂਟ ਹੋਇਆ ਉਹ ਹੋਰਾਂ ਨਾਲ ਨਾ ਹੋਵੇ ਉਹਦੇ ਲਈ ਜਾਗਰਕਤਾ ਲੈਵਲ ਦੀ ਕੋਈ ਗੱਲ ਕਰਦੇ ਹੋ ਉਸ ਦਾ ਬਿਲਕੁਲ ਅਸੀਂ ਕਰਦੇ ਹਾਂ ਜੀ ਸਿਮੀ ਮਰਵਾਹਾ ਖੁਦ ਆਪਣਾ ਪੱਤਰਕਾਰ ਸੀਗੇ ਉਹਨਾਂ ਨੇ ਜਿਹੜੀ ਆਪਾਂ ਦੈਨਿਕ ਪਾਸਕਰ ਦੀ ਹੈੱਡ ਆਫਿਸ ਮਧ ਪ੍ਰਦੇਸ਼ ਭਪਾਲ ਉੱਥੋਂ ਜਰਨਲਿਜ਼ਮ ਦੀ ਟ੍ਰੇਨਿੰਗ ਲਿੱਤੀ ਫਿਰ ਇਹਨਾਂ ਨੇ ਦੈਨਿਕ ਪਾਸਕਰ ਗਰੁੱਪ 'ਚ ਕੰਮ ਕੀਤਾ ਜੀ ਨਿਊਜ਼ ਗਰੁੱਪ 'ਚ ਕੰਮ ਕੀਤਾ ਉਸ ਤੋਂ ਬਾਅਦ ਚੰਡੀਗੜ੍ਹ 'ਚ ਇੱਕ ਸੜਕ ਹਾਸੇ 'ਚ ਵਿਛੜ ਗਏ ਸੀ ਤੇ ਉਹਨਾਂ ਦੇ ਜਿਹੜੇ ਬੈਲਬੀਚਰ ਸੀ ਉਹਨਾਂ ਜਿਹੜਾ ਕਰਨਾ ਹੈਗਾ ਠੀਕ ਹੈ ਫੇਰ ਫੜਿਓ ਪਿੱਛਾ ਪਿੱਛਾ ਵੱਢ ਲਾ ਕੇ ਦੇਖੋ ਮੈਂ ਪਿੱਛੇ ਜਦੋਂ সামনে ਵੱਲੋਂ ਫੜਮਾ ਥੱਲੇ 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 ਫੜੋ